ਓਏ ਕਬੱਡੀ ਕਬੱਡੀ ਕਬੱਡੀ, ਓ ਭਾਈਓ ਤੇ ਭੈਣੋ, ਕਬੱਡੀ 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 ਕਬੱਡੀ।
ਓਏ ਐਤਕੀਂ ਨੀ ਛੱਡਣਾ ਈ ਮੋਤੀ ਬਾਈ ਨੂੰ। ਆ ਮਾਰ ਕੈਂਚੀ, ਮਾਰ ਸੁੱਖਿਆ, ਮਾਰ ਕੈਂਚੀ।
ਓਏ ਮੈਨੂੰ ਤਾਂ ਡਰ ਜਿਹਾ ਲੱਗਦਾ, ਇਹ ਪਤੰਦਰ ਕੁਤਕਤਾੜੀਆਂ ਜਿਹੀਆਂ ਕਰਕੇ ਹਾਸੀ ਕਢਾ ਦਿੰਦਾ, ਮੁੜ ਕੇ ਆਪ ਭੱਜ ਜਾਂਦਾ, ਚਾਹੇ ਜਾਫ ਕੋਈ ਮਰਜ਼ੀ ਲਾਵੇ ਇਹਨੂੰ। ਕਬੱਡੀ ਕਬੱਡੀ ਕਬੱਡੀ, ਆਓ ਫੜੋ ਆਪਣੇ ਚਾਚੇ ਨੂੰ ਭਾਈਓ ਤੇ ਭੈਣੋ। ਕਬੱਡੀ ਕਬੱਡੀ ਕਬੱਡੀ।
ਓਏ ਚਾਚਾ, ਓਏ ਮੈਂ ਲਾਊਂ ਜਾਫ ਤੈਨੂੰ, ਪਰ ਮੇਰੀ ਗੱਲ ਸੁਣ ਲੈ, ਗੁੱਤਕਤਾੜੀਆਂ ਜਿਹੀ ਨਾ ਕੱਢੀਂ, ਨਹੀਂ ਮੈਂ ਦੰਦੀ ਵੀ ਵੱਢੂੰ ਤੇਰੇ ਓਏ।
ਓਏ ਨਾ ਓਏ ਚੰਨੀ ਨਾ, ਦੰਦੀ ਨਾ ਵੱਢੀਂ, ਤੈਨੂੰ ਮੈਚ ਤੋਂ ਬਾਹਰ ਕਰਾ ਦੂੰ ਮੈਂ ਨਿਯਮ ਤੋੜਨ ਦੇ ਦੋਸ਼ 'ਚ।
ਓਏ ਤੂੰ ਵੀ ਨਾ ਫਿਰ ਕੁਤਕਤਾੜੀਆਂ ਕੱਢੀਂ ਮੇਰੇ ਯਾਰ।
ਓਏ ਪਤੰਦਰਾ, ਓਏ ਜਦੋਂ ਤੂੰ ਜਾਫ ਲਾਏਂਗਾ, ਇਹਨੇ ਕੁਤਕਤਾੜੀਆਂ ਤਾਂ ਕੱਢਣੀ ਕੱਢਣੀ ਐ। ਕੁਤਕਤਾੜੀਆਂ ਦੇ ਕਿਹੜਾ ਨਿਸ਼ਾਨ ਛਪਦੇ ਆ? ਤੂੰ ਨਾ ਕਿਤੇ ਭੁੱਲ ਭੁਲੇਖੇ ਦੰਦੀ ਵੱਢ ਬੈਠੀਂ, ਤੈਨੂੰ ਖੇਡ ਚੋਂ ਬਾਹਰ ਕਰਾ ਦੂ ਇਹ, ਕਿਉਂਕਿ ਤੇਰੀ ਦੰਦੀ ਤੇ ਇਹਦੇ ਮੋਢੇ ਤੇ ਜਾਂ ਕਿਤੇ ਹੋਰ ਨਿਸ਼ਾਨ ਛਪ ਜਾਣੇ ਆ।